ਕਕਾਏ ਕਕਾ ਆ ਆਏ ਲਾਉਂਗਾ ਜਦੋਂ ਆਊਗਾ ਨਾ ਜੱਗਾ ਖੇਡਣ ਮੈਨੂੰ, ਆਏ ਜਿੱਤੂਗਾ ਆਏ। ਪਰ ਆਇਆ ਨਹੀਂ ਜੱਗਾ। ਬੇਬੇ।
ਹਾਂ ਵੇ।
ਮੇਰੇ ਨਾਲ ਕੌਣ ਖੇਡੂਗਾ? ਮੈਂ ਇਕੱਲਾ ਹੀ ਖੇਡੀ ਜਾਂਦਾ।
ਵੇ ਹੁਣ ਤੈਨੂੰ ਮੈਂ ਖੇਡਣ ਨੂੰ ਕਿੱਥੋਂ ਲਿਆਦਾ?
ਉਹ ਉਹ ਆ ਗਿਆ ਮੇਰਾ ਯਾਰ ਓਏ।
ਖੇਡਣਾ ਕੋਈ ਨਾ।
ਹਾਂ, ਆਜਾ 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 ਆਜਾ।
ਆ ਗਿਆ, ਆ ਗਿਆ ਬਾਈ। ਮੈਨੂੰ ਖੜਾ ਲੈ ਜਾ ਬਾਈ।
ਗੋਲੀਆਂ ਲੈ ਕੇ ਆਇਆ ਤੂੰ?
ਹਾਂ, ਲੱਗਿਆ ਲੱਗਿਆ।
ਰੋਲੇ ਨਾ ਪਾਈ ਬਈ ਉਹ ਮੈਨੂੰ, ਮੈਂ ਨੀਗਾ।
ਨਹੀਂ ਪਾਉਂਦਾ, ਨਹੀਂ ਪਾਉਂਦਾ।
ਹਾਂ, ਮੈਂ ਬੇਬੇ ਨੂੰ ਦੱਸ ਦੂੰਗਾ। ਬਹਿ ਜਾ, ਬਹਿ ਜਾ, ਬਹਿ ਜਾ। ਇੱਥੇ ਰੱਖ ਗੋਲੀਆਂ ਆਉਂਦੀਆਂ ਬਾਈ। ਚੋਟ ਪੇਲ ਖੇਡਾਂਗੇ, ਚੋਟ ਪੇਲ, ਠੀਕ ਹੈ? ਗੋਲ ਕੁੰਡਲ ਚੋਟ ਪੇਲ ਇੱਥੇ ਇੱਥੇ ਰੱਖਦੇ ਆ। ਮੈਂ ਸਿਆਣਾ ਕਮਲਾ ਨਹੀਂ, ਮੇਰੀ ਬੇਬੇ ਆਈ ਵੀ ਹੈ।
ਠੀਕ ਹੈ।
ਹਾਂ, ਠੀਕ ਹੈ।
ਠੀਕ ਹੈ।
ਹੂੰ, ਡਰਿਆ ਨਾ ਕਰ ਬਈ, ਤੂੰ ਲੜ ਪੈਣਾ ਮੇਰੇ ਨਾਲ।
ਨਹੀਂ ਪਾਉਂਦਾ, ਨਹੀਂ ਲੜਦਾ।
ਹੂੰ, ਲੜਦਾ ਨੀ ਇਹਦੇ ਚ ਰੌਲਾ ਪੈ ਜਾਂਦਾ ਹੈ। ਚੱਲ ਬਈ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਮੈਂ ਅੱਗੇ ਗੋ ਜਾ ਯਾਰ, ਤੇ ਤਵੜੀ ਲੱਗੀ, ਤੇ ਤਵੜੀ ਲੱਗੀ, ਤੇ ਤਵੜੀ ਲੱਗੀ। ਆ ਨਹੀਂ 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 ਨਹੀਂ, ਆ ਲੱਗੀ ਓਏ ਬੇਬੇ, ਗੋਲੀ ਲੱਗੀ। ਆ ਕੱਟੂ ਵੱਟ ਵਿੱਚ ਹੀ ਰਹਿ ਗਈ ਨਾ ਮੇਰੀ, ਬਾਹਰ ਗਈ ਸੀ। ਇਹ ਆਏ ਲਾਈ ਦਿੰਦੀ ਆ, ਆਏ ਕੱਢ ਲਾਤੀ ਅਰੇ ਆ ਲੱਗੀ ਦੀ। ਬੇਬੇ, ਬੇਬੇ, ਗੋਲੀ ਲੱਕੜਾਂ ਚ ਵੜ ਗਈ। ਓ ਓ ਬੇਬੇ, ਗੋਲੀਆਂ ਲੈ ਗਿਆ ਬੇਬੇ, ਗੋਲੀਆਂ ਲੈ। ਮੈਨੂੰ ਪਹਿਲੇ ਵੀ ਦੱਸੀ, ਲੋਲਾ ਪਾਏਗਾ ਤੂੰ, ਲੋਲਾ ਪਾਏਗਾ। ਬੇਬੇ।
ਵੇ ਕੀ ਹੋ ਗਿਆ?
ਗੋਲੀਆਂ ਲੈ ਗਿਆ ਜੱਗਾ।
ਵੇ ਚੱਲ ਕੋਈ ਨਾ, ਮੈਂ ਤੈਨੂੰ ਹੋਰ ਲੈ ਦੂੰ ਗੋਲੀਆਂ।
ਮੈਂ ਨੀ, ਮੈਂ ਨੀ, ਮੈਂ ਨੀ।
ਵੇ ਕੋਈ ਨਾ, ਚੱਲ ਛਾਂ 'ਚ ਬਹਿ ਜਾ ਉੱਥੇ, ਉੱਥੇ ਖੇਡ ਲੈ ਛਾਂ 'ਚ ਤੂੰ।
ਨਾ।
ਵੇ ਕੋਈ ਨਾ, ਤੈਨੂੰ ਮੈਂ ਹੋਰ ਲਿਆ ਦੂੰ, ਚੰਗਾ? ਆ ਉੱਥੇ ਛਾਂ 'ਚ ਖੇਡ ਲਾ ਜਾ।
ਮੈਂ ਕੱਲ ਨੂੰ ਨਹੀਂ ਖੜਾਉਣਾ ਇਹਨੂੰ।
ਨਾ ਖੜਾਇਆ ਕਰ ਤੂੰ।
ਮੈਂ ਨੀ ਖੜਾਉਣਾ, ਐਵੇਂ ਆ ਜਾਂਦਾ।
ਓ ਕਿਆ ਆ ਗਈਆਂ ਗੋਲੀਆਂ, ਜੱਗੇ ਤੇ ਲੁਕੋ ਕੇ ਰੱਖੀਆਂ ਸੀਗੀਆਂ। ਹੁਣ ਜੱਗੇ ਤੋਂ ਗੋਲੀਆਂ ਜਿੱਤੂੰਗਾ। ਓ
ਵੇ ਠੋਲੂ ਵੇ, ਆ ਕਾਹਦੇ ਕੂੜਾ ਫੋਲੀ ਜਾਨਾ?
ਬੇਬੇ, ਗੋਲੀਆਂ ਲੁਕੋਈਆਂ ਸੀ, ਇੱਥੇ ਆ ਗਈਆਂ। ਹੁਣ ਮੈਂ ਜੱਗ- ਜੱਗੇ ਨਾਲ ਖੇਡਿਆ ਕਰੂੰਗਾ, ਜੱਗੇ ਨਾਲ।
ਤੇਰੀਆਂ ਤਾਂ ਗੋਲੀਆਂ ਹੀ ਨਹੀਂ ਲੋਟ ਆਉਂਦੀਆਂ। ਗੱਲ ਸੁਣ ਮੇਰੀ। ਵੇ ਗੱਲ ਸੁਣ, ਮੈਂ ਚੱਲੀ ਆਂ ਤੇਰੀ ਤਾਈ ਦੇ, ਨਾਲੇ ਤਾਂ ਉਹਦਾ ਭਾਂਡਾ ਫੜਾਇਆ ਵਾ, ਨਾਲੇ ਮੈਂ ਕੰਮ ਜਾਣਾ।
ਆ ਬੇਬੇ। ਹਾਂ। ਅੱਛਾ।
ਤੂੰ ਐਂ ਕਰੀ, ਮੇਰੇ ਆਉਂਦੀ ਨੂੰ ਆ ਭਾਂਡਿਆਂ ਨੂੰ ਹੱਥ ਫੇਰਦੀ, ਚੰਗਾ? ਖੇਡੀ ਨਾ ਜਾਈ ਹੁਣ, ਸੁਣ ਗਿਆ?
ਚੰਗਾ, ਫੇਰ ਦੂੰਗਾ ਹੱਥ।
ਆਹੋ ਠੀਕ ਆ, ਕੁੰਡਾ ਲਾ ਲੈ, ਮੈਂ ਜਾਨੀ ਆ।
ਹਾਂ, ਛੇਤੀ ਆ ਜੀ, ਡਰ ਲੱਗਦਾ ਮੈਨੂੰ ਇਕੱਲੇ ਨੂੰ।
ਚੰਗਾ ਚੰਗਾ, ਛੇਤੀ ਹੋਈ ਆਉਂਗੀ।
ਹਾਂ, ਉੱਥੇ ਜਾ ਕੇ ਬਹਿ ਜੀ ਵੀ ਜੱਗਾ ਆ ਜਾਊਗਾ, ਗੋਲੀਆਂ ਲੈ ਜਾਊਗਾ ਮੇਰੀਆਂ। ਹੂੰ, ਹੱਥ ਫੇਰ ਦੇ। ਬੇਬੇ ਕਹਿ ਕੇ ਗਈ ਸੀ, ਪੈ- ਪੈਸੇ ਦੇਊਗੀ ਬੇਬੇ, ਪੈਸੇ ਦੇਊਗੀ ਬੇਬੇ। ਆ ਲੈ ਬੇਬੇ। ਤੋ ਤੋ ਜੱਗਾ ਜਿਹਾ ਖੇਡਣ ਨਹੀਂ ਆਏਗਾ, ਰੌਲੇ ਪਾ ਲੈਂਦਾ। ਹਾਂ, ਮੈਂ ਬੇਬੇ ਨੂੰ ਦੱਸ ਦਿੰਦਾ ਹਾਂ, ਰੌਲੇ ਪਾ ਲੈਂਦਾ ਜਦੋਂ। ਹਾਂ ਹੂੰ
ਤੂੰ ਗੋਲੀਆਂ ਹੀ ਖੇਡਦਾ ਰਿਹਾ ਕਰ।
ਹੋਰ ਬੇਬੇ, ਮੈਂ ਕੀ ਕਰਾਂ?
ਵੇ ਹੁਣ ਤੂੰ ਵੱਡਾ ਹੋ ਗਿਆ,
ਹੂੰ ਮੇਰਾ ਵਿਆਹ, ਫਿਰ ਮੇਰਾ ਵਿਆਹ ਕਰ ਦਿਓ।
ਗੋਲੀਆਂ ਨਾ ਖੇਡਿਆ ਕਰ ਹੁਣ। ਮੈਂ ਤੈਨੂੰ ਜਿਹੜਾ ਕੰਮ ਕਹਿ ਕੇ ਗਈ ਸੀ ਕਰਤਾ?
ਕਿਹੜਾ?
ਭਾਂਡਿਆਂ ਨੂੰ ਕਿਹਾ ਸੀ ਤੈਨੂੰ ਹੱਥ ਫੇਰਦੀ।
ਹਾਂ, ਚੱਕ ਤੇ ਪੱਟੇ।
ਲੈ ਮੇਰਾ ਤਾਂ ਪੁੱਤ ਫੇਰ ਸਿਆਣਾ ਹੋ ਗਿਆ।
ਗੋਲੀ ਵਾਲੇ ਬੱਤੇ ਪੀਉਂਗੀ ਮੈਨੂੰ?
ਹਾਏ ਮੈਂ ਮਰ ਜਾ। ਹਾਂ, ਗੋਲੀ ਵਾਲਾ ਪੱਤਾ ਪਿਆਉਂ।
ਗੋਲੀ ਵਾਲਾ ਬੱਤਾ ਪੀਉਂਗੀ, ਗੋਲੀ ਵਾਲਾ।
ਹਾਂ ਤੇ ਵੇ ਭਾਂਡੇ ਤਾਂ ਉਵੇਂ ਪਏ ਨੇ, ਤੂੰ ਕਿਹੜਾ ਹੱਥ ਫੇਰਿਆ ਸੀ?
ਲੈ ਲੈ, ਤੂੰ ਕਿਹਾ ਸੀ ਹੱਥ ਫੇਰਦੀ, ਮੈਂ ਬੇਬੇ ਆਏ ਕਰਕੇ ਹੱਥ ਫੇਰਤਾ।
ਲੈ ਹਾਏ ਰੱਬਾ, ਮੇਰੀ ਕਿਸਮਤ ਫੁੱਟ ਗਈ। ਭਾਂਡੇ ਮੈਂ ਮਾਂਜਣ ਨੂੰ ਕਹਿ ਕੇ ਗਈ ਸੀ, ਕੀ ਕਰਾਂ ਮੈਂ ਆ ਮੁੰਡੇ ਦਾ ਵੀ।
ਬੇਬੇ ਬੇਬੇ, ਕੁੱਤਾ ਬਹਿ ਗਿਆ, ਮੇਰਾ ਸਾਲਾ ਮੁੜ ਗਿਆ। ਬੇਬੇ, ਬੇਬੇ, ਓਏ ਮੈਂ ਤਾਂ ਗੱਲ ਹੀ ਭੁੱਲ ਗਿਆ, ਮੇਰੇ ਦਿਮਾਗ 'ਚ ਗੱਲ ਕੀ ਸੀ? ਹਾਂ, ਉਹ ਵਿਆਹ ਵਾਲੀ, ਉਹ ਉਹਨਾਂ ਦਾ ਮੁੰਡਾ ਬਹੂ ਵੇਖ ਕੇ ਲਿਆ, ਬਹੁਤ ਸੋਹਣੀ ਆ। ਬੇਬੇ ਨੂੰ ਦੱਸਾਂਗੇ। ਬੇਬੇ, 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 ਤੂੰ ਮੇਰਾ ਵੀ ਵਿਆਹ ਕਰ ਦੇ। ਨੂੰ ਨੂੰ ਬੇਬੇ, ਮੈਂ ਮੁੰਡਾ ਵੇਖ ਕੇ ਆਇਆ, ਉਹ ਸੋਹਣੀ ਬਹੂ ਲਿਆ। ਬੇਬੇ, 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 ਕਿੰਨੀਆਂ ਆਵਾਜ਼ਾਂ ਮਾਰੀ ਜਾਣਾ ਤੈਨੂੰ?
ਬੇ ਹਾਂ ਦੱਸ, ਮੈਂ ਤਾਂ ਬਿੰਦ ਪਈ ਸੀ ਗੋਲੀ ਲੈ ਕੇ, ਮੇਰਾ ਤਾਂ ਸਿਰ ਦੁਖੀ ਜਾਂਦਾ। ਹਾਂ ਦੱਸ ਕੀ ਹੋ ਗਿਆ?
ਬੇਬੇ, ਬੇਬੇ, ਮੈਂ ਉਹਨਾਂ ਦੇ ਘਰੇ ਵਿਆਹ ਵੇਖ ਕੇ ਆਇਆ, ਢੋਲ ਵੱਜੀ ਜਾਂਦੇ, ਨੱਚ ਕੇ ਆਇਆ, ਬਹੁਤ ਸੋਹਣੀ ਬਹੂ ਲੈ ਆਇਆ, ਮੇਰੀ ਵੀ ਬਹੂ ਆਊਗੀ।
ਬੇ ਆ ਜੂਗੀ ਤੇਰੀ ਵੀ ਬਹੂ।
ਐ ਥੋੜੀ ਬਹੂ ਮਿਲ ਜਾਂਦੀ ਹੁੰਦੀ ਆ।
ਹੋਰ ਕਿਵੇਂ ਮਿਲਦੀ ਬੇਬੇ?
ਬੇ ਬਹੂ ਲੱਭਣੀ ਪੈਂਦੀ ਹੁੰਦੀ ਆ।
ਲੈ ਮੈਨੂੰ ਲੱਭਣੀ ਪਊਗੀ, ਮੈਂ ਆਪ ਹੀ ਲੱਭ ਲਿਆਉਂਗਾ। ਮੈਂ ਜਾਨਾ ਪਿੰਡ 'ਚ ਕਿੰਨੀਆਂ ਕੁੜੀਆਂ। ਟਿੰਗੜੀ ਕਿੜੀ ਟਿੰਗੜੀ ਕਿੜੀ।
ਮੇਰਾ ਕਮਲਾ ਪੁੱਤ, ਕੌਣ ਸਮਝਾਵੇ ਇਹਨੂੰ ਵੀ ਕਮਲਿਆ ਤੈਨੂੰ ਕਿਹਨੇ ਕੁੜੀ ਦੇਣੀ ਆ? ਜੇ ਮੇਰਾ ਪੁੱਤ ਵੀ ਸਿਆਣਾ ਹੁੰਦਾ, ਸਹੀ ਹੁੰਦਾ, ਮੈਂ ਵੀ ਇਹਦਾ ਵਿਆਹ ਕਰਦੀ, ਮੇਰੇ ਵੀ ਨੂੰਹ ਆਉਂਦੀ, ਪੋਤੇ ਪੋਤੀਆਂ ਹੁੰਦੇ। ਚਲੋ ਜੋ ਰੱਬ ਨੂੰ ਮਨਜ਼ੂਰ ਆ, ਕੀ ਕਰਾਂ ਹੁਣ।
ਉਹ ਬੇਬੇ ਕਹਿੰਦੀ ਕੁੜੀ ਲੱਭ ਕੇ ਲਿਆਓ, ਕੁੜੀ ਲੱਭ ਕੇ ਲਿਆਉਂਗਾ। ਆ ਕੁੜੀ ਆ ਗਈ, ਕਿੱਡੀ ਸੋਹਣੀ। ਮੇਰੇ ਨਾਲ ਵਿਆਹ ਕਰਾ ਲਾ ਭੈਣ ਬਣ ਕੇ। ਕਰਾ ਲਾ, ਕਰਾ ਲਾ, ਕਰਾ ਲਾ, ਕਰਾ ਲਾ ਵਿਆਹ ਮੇਰੇ ਨਾਲ ਭੈਣ ਬਣ ਕੇ।
ਛੱਡ ਛੱਡ ਮੇਰੀ ਬਾਂਹ। ਸ਼ਰਮ ਨਹੀਂ ਆਉਂਦੀ ਤੈਨੂੰ? ਤੇਰੀ ਮਾਂ ਭੈਣ ਘਰ ਹੈ ਨਹੀਂ ਤੇਰਾ? ਕਿੱਦਾਂ ਛੇੜਦਾ ਮੈਨੂੰ? ਕਿੱਦਾਂ ਛੇੜਦਾ ਤੂੰ ਸਾਨੂੰ, ਹੈਂ? ਕਿੱਦਾਂ ਛੇੜਦਾ?
ਉਹ ਭਾਈ ਕਿੱਥੇ ਜਾਂਦੀ ਹੈ? ਕਿਉਂ ਕਿੱਥੇ ਚੱਲੇ ਜਾਂਦੀ? ਕਮਲਾ ਤਾਂ ਹੈਗਾ ਇਹ।
ਇਹ ਕਮਲਾ ਕਿੱਥੋਂ ਆ? ਇਹਨੂੰ ਛੇੜਨ ਦਾ ਪਤਾ, ਵਿਆਹ ਕਰਾਉਣ ਦਾ ਇਹਨੂੰ ਪਤਾ ਹੈ।
ਕਮਲਾ ਹੈਗਾ ਇਹਨੂੰ ਚੱਲ ਭਾਈ, ਮੀਟ ਕਾ ਮੁੰਡਾ ਇਹ।
ਹੈ
ਬੇਬੇ ਨੂੰ ਤਾਂ ਤੂੰ
ਚੱਲ।
ਮਾਵਾਂ ਜੰਮ ਕੇ ਸੁੱਟ ਸੁੱਟ ਦਿੰਦੀਆਂ ਕਮਲੇ ਹਮਲੇ, ਸਾਂਭਣ ਦਾ ਪਤਾ ਨਹੀਂ ਇਹਨਾਂ ਨੂੰ ਹੈਗਾ।
ਬੇਬੇ
ਵੇ ਕੀ ਹੋ ਗਿਆ? ਵੇ ਕੀ ਹੋ ਗਿਆ ਦੱਸ? ਵੇ ਕੀ ਹੋਇਆ, ਕਿਉਂ ਰੋਨਾ? ਵੇ ਕੀ ਹੋ ਕੀ ਗਿਆ ਤੈਨੂੰ?
ਵੇ ਮੈਨੂੰ ਕੁੱਟਿਆ ਉਹਨਾਂ ਨੇ।
ਵੇ ਕੀ ਹੋਇਆ, ਕਿਹਨੇ ਕੁੱਟਿਆ ਤੈਨੂੰ?
ਤੇ ਕੁੜੀ ਨੂੰ ਮੈਂ ਕਿਹਾ ਮੇਰੇ ਨਾਲ ਵਿਆਹ ਕਰਾ ਲਾ, ਮੈਨੂੰ ਕੁੱਟਣ ਲੱਗ ਗਈ, ਮੇਰੇ ਇੱਥੇ ਮਾਰਿਆ ਵੇਖ ਲਾ।
ਉਹ ਕਮਲਿਆ ਪੁੱਤਾ, ਵਿਆਹ ਨੂੰ ਕਿਹਨੂੰ ਕਹਿਤਾ ਤੂੰ? ਕਿਹਨੂੰ ਕਹਿਤਾ ਵਿਆਹ ਨੂੰ?
ਉੱਥੇ ਕੁੜੀ ਸੀ ਇੱਕ, ਉਹ ਕੱਟੇ ਜਿਹੇ ਝੂਟ ਵਾਲੀ।
ਵੇ ਆਏ ਤੁਰੀਆਂ ਜਾਂਦੀਆਂ ਨੂੰ ਵਿਆਹ ਨੂੰ ਨਹੀਂ ਕਹੀਦਾ ਹੁੰਦਾ ਕਮਲਿਆ ਪੁੱਤਾ।
ਮੈਂ
ਆ ਚੁੱਪ ਕਰ ਬਸ, ਚੁੱਪ ਕਰ ਬਸ, ਚੁੱਪ ਕਰ ਹੁਣ, ਚੁੱਪ। ਐ ਨਹੀਂ ਕਹੀਦਾ ਹੁੰਦਾ ਤੁਰੀਆਂ ਜਾਂਦੀਆਂ ਨੂੰ ਵਿਆਹ ਨੂੰ। ਐ ਥੋੜੀ ਕੁੜੀ ਲੱਭੀ ਨਹੀਂ ਹੁੰਦੀ ਆ ਸਿੱਧਰਿਆ।
ਫੇਰ ਬੇਬੇ ਮੇਰਾ ਵਿਆਹ ਕਦੋਂ ਹੋਊਗਾ?
ਵੇ ਹੋ ਜਾਊਗਾ ਕੋਈ ਨਾ, ਲੱਭ ਜੂਗੀ ਕੁੜੀ, ਆਪਾਂ ਲੱਭਾਂਗੇ। ਚੱਲ ਉੱਥੇ ਅੰਦਰ ਪਾਣੀ ਦੇਵਾਂ ਤੈਨੂੰ।
ਮੈਂ ਤਾਂ ਵਿਆਹ ਕਰਾਉਣਾ।
ਵੇ ਕਰੂੰਗੀ, ਕਰੂੰਗੀ ਤੇਰਾ ਵਿਆਹ ਪੁੱਤ, ਕਰੂੰਗੀ।
ਆ ਕੁੜੀ ਜਾਂਦੀ ਓਏ। ਓਏ ਇਹ ਨਹੀਂ ਆ ਕਿੱਧਰ ਜਾਂਦੀ, ਕਿਹਦੇ ਘਰੇ ਜਾਂਦੀ? ਹਾਏ ਹਾਏ, ਉੱਪਰ ਤੋਂ ਡਰ ਵੀ ਲੱਗਦਾ ਕਿਤੇ ਪਹਿਲਾਂ ਨੂੰ ਜੁੱਤੀਆਂ ਨਾ ਪੈ ਜਾਣ। ਮੈਂ ਤਾਂ ਬੇਬੇ ਨੂੰ ਲੈ ਕੇ ਆਉਂਗਾ ਨਾਲ, ਫੇਰ ਵੇਖਾਂਗੇ। ਹਾਏ ਓਏ, ਅੰਗਰੇਜ਼ਾਂ ਵਰਗੀ ਕੁੜੀ ਆ, ਮੈਂ ਤਾਂ ਇਹਦੇ ਨਾਲ ਵਿਆਹ ਕਰਾਉਂਗਾ। ਬੇਬੇ ਨੂੰ ਲਿਆਉਂਦੇ ਸੱਦ ਕੇ। ਘਰ ਤਾਂ ਵੇਖ ਲਿਆ ਇਹਨਾਂ ਦੀ ਕੁੜੀ।
ਐਕਸ਼ਨ।
ਵੀ ਲੇਟ ਹੋ ਗਈ।
ਵੀਰੇ, ਸਰਕਾਰੀ ਬੱਸ ਲੰਘ ਗਈ ਸੀ, ਫਿਰ ਮੈਨੂੰ ਪ੍ਰਾਈਵੇਟ ਹੀ ਆਉਣਾ ਪੈ ਗਿਆ, ਤਾਂ ਹੀ ਲੇਟ ਹੋ ਗਈ।
ਇੰਨਾ ਸਰਫਾ ਨਾ ਕਰਿਆ ਕਰੋ,
ਠੀਕ ਹੈ ਵੀਰੇ, ਅੱਗੇ ਤਾਂ ਨਹੀਂ ਕਰਦੀ।
ਲੇਟ ਨਹੀਂ ਹੋਣਾ।
ਠੀਕ ਆ।
ਨਾਲ ਵੀ ਖੇਤਾਂ ਦੇ ਰਾਜੇ ਚੱਲ ਗਏ। ਹੂੰ ਬਾਣ ਵਾਹ ਕੇ ਆਈ ਅੱਜ, ਹੱਥ ਨੇ ਦੇਖਦੇ ਆ ਫਿਰ ਕੀ ਬਣਦਾ। ਮੱਕੀ ਮੁੱਕੀ ਬੀਜਤੀ, ਵਿਹਲੇ ਆ ਹੁਣ ਇਹ ਤੋਂ ਬਾਅਦ। ਬੇਬੇ ਬੇਬੇ ਬੇਬੇ, ਤੈਨੂੰ ਗੱਲ ਦੱਸਣੀ, ਤੈਨੂੰ ਚੀਜ਼ ਵਿਖਾਉਣੀ ਹੈ।
ਵੇ ਕੀ ਹੋ ਗਿਆ? ਡਰਾਈ ਦਿੱਤਾ ਸੀ। ਵੇ ਕਿਹੜੀ ਚੀਜ਼ ਦਿਖਾਉਣੀ ਆ?
ਗੜੰਗ ਗੜੰਗ ਤੈਨੂੰ ਵਿਖਾਉਣੀ ਐ ਚੀਜ਼।
ਵੇ ਗੱਲ ਤਾਂ ਦੱਸ।
ਮੇਰੇ ਨਾਲ ਚੱਲ, ਮੈਨੂੰ ਨਹੀਂ ਪਤਾ, ਮੇਰੇ ਨਾਲ ਚੱਲ। ਮੈਂ ਇੱਕ ਚੀਜ਼
ਤੂੰ ਵੀ ਬਸ ਮੇਰਾ ਕਮਲਾ ਪੁੱਤ ਹੀ ਆ।
ਆਇਆ ਬੇਬੇ, ਆਈ ਘਰ ਆ।
ਵੇ ਕਿਹਦੇ ਘਰੇ ਲਈ ਜਾਂਦਾ ਤੂੰ ਮੈਨੂੰ?
ਉਹ
ਮੈਂ ਕਿਸੇ ਤੇ ਕੁੱਟ ਨਾ ਪਵਾ ਦੀ ਮੇਰੇ ਤੂੰ।
ਬੇਬੇ, ਇਹਨਾਂ ਦੇ ਘਰੇ ਕੁੜੀ ਬੜੀ ਉਹ ਜਿਹੜੀ ਮੈਂ ਦੇਖੀ ਸੀ।
ਉਹ ਕਮਲਿਆ ਪੁੱਤਾ, ਐਵੇਂ ਨਾ ਮੇਰੇ ਤੇ ਕਿਸੇ ਤੋਂ ਕੁੱਟ ਪਵਾ ਦੀ ਤੂੰ।
ਬੇਬੇ, ਅੰਗਰੇਜ਼ਾਂ ਵਰਗੀ ਕੁੜੀ ਆ।
ਵੇ ਅੰਗਰੇਜ਼ਣੀ ਇੱਥੇ ਕਿੱਥੇ ਆ ਗਈ?
ਬੇਬੇ, ਆਇਆ ਆਇਆ, ਤੈਨੂੰ ਮੈਂ ਖਾਣਾ ਆਏ।
ਵੇ ਕਿੱਥੇ ਲਈ ਜਾਂਦਾ ਸਿੱਧਰਿਆ?
ਉਹਨਾਂ ਦੇ ਘਰੇ ਆ, ਉਹਨਾਂ ਦੇ ਘਰੇ ਆਏ ਓਏ ਅੰਗਰੇਜ਼ੀ।
ਵੇ ਕਿੱਥੇ ਗਈ?
ਆਹ ਕੌਣ ਆ?
ਵੇ ਕਿੱਥੇ ਆ ਗਈ ਅੰਗਰੇਜ਼ਣੀ?
ਆਏ ਆ ਅੰਗਰੇਜ਼ੀ।
ਬਾਈ ਪਤਾ ਨਹੀਂ, ਕਹਿੰਦਾ ਅੰਗਰੇਜ਼ਣੀ ਆਈ ਹੈ ਤੁਹਾਡੇ ਘਰੇ ਕੋਈ।
ਗੱਲ ਕਰ
ਬਾਈ, ਸਾਡੇ ਕੋਈ ਅੰਗਰੇਜ਼ਣੀ ਨਹੀਂ।
ਗੱਲ ਕਰ ਰਹੇ।
ਗੱਲ ਕਾਹਦੀ ਵੇ ਅੰਗਰੇਜ਼ਣੀ? ਉਹ ਬਾਈ ਕਹਿੰਦਾ ਤੁਹਾਡੇ ਘਰੇ ਅੰਗਰੇਜ਼ਣੀ ਆਈ ਆ ਕੋਈ।
ਸਾਡੇ ਕੋਲ ਕੋਈ ਨਹੀਂ ਅੰਗਰੇਜ਼ਣੀ ਜੀ। ਤੁਸੀਂ ਕੌਣ?
ਕਿਹੜੀ
ਅੰਗਰੇਜ਼ ਅੰਗਰੇਜ਼ਣੀ ਦਾ ਵਿਆਹ ਕਰਾਉਣਾ।
ਕਿਹੜੀ ਅੰਗਰੇਜ਼ਣੀ ਇੱਧਰ ਤੇ ਆਣੀ?
ਅੰਗਰੇਜ਼ਣੀ ਨਾਲ ਵਿਆਹ ਕਰਾਉਣਾ ਕਹਿੰਦਾ, ਅੰਗਰੇਜ਼ਣੀ ਆਈ ਆ।
ਕਿਹੜੀ ਅੰਗਰੇਜ਼ਣੀ? ਨਾ ਯਾਰ, ਨਾ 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 ਨਾ, ਭੁਲੇਖਾ ਪੈ ਗਿਆ ਤੈਨੂੰ।
ਕਹਿੰਦਾ ਤੁਹਾਡੇ ਘਰੇ ਕੋਈ ਵੜਦੀ ਦੇਖੀ ਆ, ਅੰਗਰੇਜ਼ਣੀ ਆਈ ਆ।
ਆਈ ਆ ਅੰਗਰੇਜ਼ਣੀ, ਉਹ ਬੈਠੀ।
ਇਹ ਸਾਡੀ ਕੁੜੀ ਹੈ।
ਉਹ ਵੇ ਕਮਲਿਆ ਸਿੱਧਰਿਆ, ਤਾਂ ਇਹਨਾਂ ਦੀ ਕੁੜੀ ਆ।
ਇਹਦਾ ਸਾਡੀ ਕੁੜੀ ਆ।
ਕੁੜੀ ਆ?
ਹਾਂ।
ਅੱਛਾ, ਮੈਨੂੰ ਤਾਂ ਪਤਾ ਨਹੀਂ ਸੀ ਕੁੜੀ ਇਹਨਾਂ ਦੀ।
ਉਹ ਇਹ ਥੋੜਾ ਜਿਹਾ ਉਹ ਆ ਨਾ।
ਬਾਈ, ਇਹਨੂੰ ਦਵਾਈ ਦਵਾਈ ਦਵਾਓ ਆਪਦਾ।
ਦਵਾਉਨੇ ਆ, ਕੀ ਕਰੀਏ ਹੁਣ?
ਪਿੰਡ ਦੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦਾ ਹੁੰਦਾ।
ਇਹਦਾ ਕਹਿੰਦਾ ਵਿਆਹ
ਤੇ ਭੈਣਾਂ ਹੁੰਦੀਆਂ।
ਉਹਨਾਂ ਧੀਆਂ ਭੈਣ ਭੈਣਾਂ ਹੁੰਦੀਆਂ ਨੇ।
ਕਰਾਉਣਾ ਮੈਂ, ਵਿਆਹ ਕਰ ਦੇ ਮੇਰਾ।
ਸੱਚੀ? ਮੈਨੂੰ ਤਾਂ ਪਤਾ ਨਹੀਂ ਸੀ ਯਾਰ।
ਹੁਣ ਤਾਂ ਪਤਾ ਲੱਗ ਗਿਆ।
ਬੇਬੇ, ਫਿਰ ਮੈਂ ਹੁਣ ਨਹੀਂ ਮੇਰਾ ਵਿਆਹ ਹੁੰਦਾ?
ਵੇ ਹੋ ਜਾਊਗਾ ਕੋਈ ਨਾ ਵਿਆਹ।
ਐਡੀ ਸੋਹਣੀ ਕੁੜੀ ਤਾਂ ਅੱਗੇ ਵਿਆਹ ਕਰ ਦੋ ਇਹਦੇ ਨਾਲ।
ਵੇ ਇਹ ਤਾਂ ਭੈਣ ਆ ਸਿੱਧਰਿਆ।
ਭੈਣਾਂ ਹੁੰਦੀਆਂ
ਹਾਂ, ਭੈਣ ਹੁੰਦੀ ਹੈ ਪਿੰਡ ਦੀ ਕੁੜੀ ਆ, ਪੁੱਛ ਲੈ ਇਹਨਾਂ ਤੋਂ।
ਪਿੰਡਾਂ ਦੀ ਕੁੜੀ, ਪਿੰਡ ਦੀ ਕੁੜੀ ਭੈਣ ਹੁੰਦੀ।
ਇਹ ਮਾੜਾ ਮੋਟਾ ਤਾਂ ਲਵਾ ਇਲਾਜ ਕਰਾਓ।
ਹਾਂ।
ਅੱਛਾ।
ਬਾਈ ਇਲਾਜ ਕਿੱਥੋਂ ਕਰਾਈਏ?
ਕੋਲ ਬੇਬੇ।
ਬਥੇਰਾ ਇਲਾਜ ਕਰਾਇਆ, ਇਹ ਠੀਕ ਨਹੀਂ ਹੁੰਦਾ। ਬਸ ਹੁਣ ਕਹਿੰਦਾ ਮੇਰਾ ਵਿਆਹ ਕਰੋ, ਮੇਰਾ ਵਿਆਹ ਕਰੋ। ਮੈਨੂੰ ਫੜ ਕੇ ਖਿੱਚ ਲਿਆਇਆ, ਕਹਿੰਦਾ ਅੰਗਰੇਜ਼ਣੀ ਆਈ ਉਹਨਾਂ ਦੇ ਘਰੇ, ਬੜੀ ਸੋਹਣੀ ਕੁੜੀ ਆਈ
ਸੋਹਣੀ।
ਇਹ ਤਾਂ ਭਾਈ ਸਾਡੀ ਕੁੜੀ ਆ।
ਅੰਗਰੇਜ਼ਣੀ।
ਸਾਡੇ ਕੋਲ ਇਸ ਤੋਂ ਬਾਅਦ ਨਾ ਆਈ।
ਵੇ ਕਮਲਿਆ, ਇਹ ਤਾਂ ਇਹਨਾਂ ਦੀ ਭੈਣ ਆ।
ਇਹਦੇ ਨਾਲ ਨਹੀਂ ਵਿਆਹ ਹੁੰਦਾ ਹੁੰਦਾ। ਹੋਰ ਨਾ ਮੇਰੇ ਕਿਸੇ ਤੋਂ ਛੱਤਰ ਪਵਾ ਲਈ ਤੂੰ।
ਮੈਨੂੰ ਸੋਹਣੀ ਲੱਗਦੀ ਹੈ।
ਇਹਦੇ ਨਾਲ ਨਹੀਂ ਵਿਆਹ ਕਰਾਈਦਾ ਹੁੰਦਾ। ਪਿੰਡ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ, ਭੈਣਾਂ ਹੁੰਦੀਆਂ।
ਸੋਹਣੀ ਲੱਗਦੀ ਹੈ ਬੇਬੇ ਮੈਨੂੰ।
ਆਹੋ, ਬਾਹਰਲੇ ਪਿੰਡ ਦੀ ਕੁੜੀ ਨਾਲ ਵਿਆਹ ਕਰਾਈਦਾ ਹੁੰਦਾ।
ਚੱਲ ਆ ਜਾ ਫਿਰ, ਨਹੀਂ ਲੜਦੇ ਆ ਤਾਂ।
ਆਹ ਕੋਈ ਨਾ ਭਾਈ,
ਨਹੀਂ, ਆ ਜਾ ਨਹੀਂ।
ਭਾਈ, ਇਦੋਂ ਮੁੜ ਕੇ ਨਾ ਇੱਧਰ ਆਈ।
ਮਾਫ ਕਰਿਓ ਇਹਨੂੰ।
ਆ ਬੇਬੇ।
ਸਾਡੀ ਗਲੀ 'ਚ ਇਦੋਂ ਮੁੜ ਕੇ ਨਾ ਆਈ।
ਵੇ ਖੜ ਜਾ।
ਹਾਂ, ਚਿੱਤ ਬਹੁਤ ਪੈਣਗੇ ਤਾਂ।
ਕੋਈ ਨਾ ਭਾਈ, ਮਾਫ ਕਰ ਦੋ ਇਹਨੂੰ ਵਿਚਾਰੇ ਨੂੰ, ਪਤਾ ਨਹੀਂ ਸੀਗਾ, ਕਹਿੰਦਾ ਅੰਗਰੇਜ਼ੀ ਆਈ ਆ, ਮੈਂ
ਚਲੋ ਉਹੀ ਤਾਂ, ਇਦੋਂ ਮੁੜ ਕੇ ਨਾ ਆਈ।
ਇਦੋਂ ਬਾਅਦ ਨਹੀਂ ਆਉਂਦਾ।
ਅੰਗਰੇਜ਼ੀ ਨਾਲ ਵਿਆਹ ਕਰਾਉਣਾ।
ਚਲੋ।
ਨਹੀਂ, ਕੋਈ ਨਾ।
ਇਹ ਆਇਆ ਸੀ ਇਹ।
ਨਹੀਂ ਨਹੀਂ ਨਹੀਂ
ਨਾ ਵੀਰੇ, ਮੈਨੂੰ ਨਹੀਂ ਪਤਾ।
ਕੋਈ ਨਾ ਭਾਈ, ਹੁਣ ਨਹੀਂ ਆਉਂਦਾ।
ਨਹੀਂ ਆ ਬੇਬੇ, ਬੇਇੱਜ਼ਤੀ ਖਰਾਬ ਕਰਦਾ ਤੂੰ।
ਬੇ ਬੇਇੱਜ਼ਤੀ ਖਰਾਬ ਹੁੰਦਾ, ਤੂੰ ਮੇਰੀ ਬੇਇੱਜ਼ਤੀ ਖਰਾਬ ਕਰਤੀ।
ਝੁੱਡੂ ਜਿਹਾ।
ਸਹੀ ਗੱਲ।
ਲੋਕਾਂ ਦੇ ਘਰ ਜਾਏ ਬੜੇ ਫਿਰਦੇ ਆ।
ਕਮਲੇ ਆ ਜੀ, ਛਿੱਤਰ ਭਾਲਦੇ ਆ, ਗੱਲ ਨਹੀਂ ਬਾਤ।
ਇੱਧਰ ਭਾਲਦੇ ਆ। ਗੱਲ ਨਹੀਂ ਬਾਤ।
ਵੀਰੇ, ਸਿੱਧਰਾ ਜਿਹਾ ਤਾਂ ਹੈਗਾ ਏ।
ਚਲੋ ਬਾਈ, ਬਾਲ ਲਾ ਲਓ।
ਚੱਲੀਏ ਬਾਈ ਫਿਰ ਆਪਾਂ।
ਹਾਂ, ਠੀਕ ਹੈ
ਚੱਲੀਏ ਖੇਤ ਆਪਾਂ।
ਆ ਜਾਓ ਜੀ।
ਵੀਰੇ, ਲਾ ਲਾਂਗੇ।
ਉਹ ਕਰੀਏ ਕੰਮ ਕਾਰ ਕਰੀਏ ਕੋਈ।
ਹੋਰ ਆ ਪਾਣੀ ਪੂਣੀ ਲਾਉਣੀ ਆ ਜੀ।
ਪਾਣੀ ਪੂਣੀ ਲਾਉਣੇ ਜਾਉ।